Indian Medical Association Chandigarh state branch ਦੇ state president doctor Pawan Kumar Bansal ji ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਹੈ। ਡਾਕਟਰ ਸਾਹਿਬ, ਵੈਸੇ ਤਾਂ ਸਾਰੇ ਜਾਣੂ ਹੋ ਚੁੱਕੇ ਆ, ਪੂਰਾ ਦੇਸ਼ ਕੀ ਦੁਨੀਆ ਦੀਆਂ ਨਜ਼ਰਾਂ ਨੇ ਕਿ ਚੱਲ ਕੀ ਰਿਹਾ ਹੈ, ਔਰ ਜੋ ਕਲਕੱਤਾ ਤੋਂ ਇੱਕ ਕਹਾਣੀ ਸ਼ੁਰੂ ਹੁੰਦੀ ਹੈ ਉਹ ਪੂਰੇ ਦੇਸ਼ ਦੇ ਵਿੱਚ ਫੈਲ ਗਿਆ ਰੋਸ। ਹੁਣ ਜਿਹੜਾ ਇੱਕ ਪਾਸੇ ਡਾਕਟਰਾਂ ਦਾ ਰੋਸ ਹੈ ਜਾਂ ਇੰਡੀਅਨ ਮੈਡੀਕਲ ਐਸੋਸੀਏਸ਼ਨ ਦੀ ਕਾਲਾਂ ਦਿੱਤੀਆਂ ਜਾ ਰਹੀਆਂ, ਦੂਜੇ ਪਾਸੇ ਹਰ ਸੂਬੇ ਵਿੱਚ ਜਾਂ ਕੇਂਦਰ ਦੀ ਸਰਕਾਰ ਵੀ ਮਨਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਤੁਸੀਂ ਅਸਲ ਦੇ ਵਿੱਚ ਸਮੱਸਿਆ ਦੀ ਜੜ੍ਹ ਕੀ ਸਮਝਦੇ ਹੋ?
ਬੇਸਿਕਲੀ ਜਿਹੜਾ ਮੈਡੀਕਲ ਪ੍ਰੋਟੈਕਸ਼ਨ ਐਕਟ ਹੈ, ਗਵਰਨਮੈਂਟ ਆਫ ਇੰਡੀਆ ਕੋਲੇ ਇਹ ਤਿਆਰ ਵੀ ਪਿਆ ਹੈਗਾ, ਹੈਲਥ ਡਿਪਾਰਟਮੈਂਟ ਕੋਲੇ। ਇਹਨੂੰ ਪਾਰਲੀਮੈਂਟ ਦੇ ਵਿੱਚ ਪੇਸ਼ ਨਹੀਂ ਕੀਤਾ ਜਾ ਰਿਹਾ। ਜੇ ਐਕਟ ਬਣ ਜੇ, ਇਹਦੇ ਨਾਲ ਕਾਫੀ ਸਾਡੀਆਂ ਪ੍ਰੋਬਲਮਸ ਮੈਡੀਕੋਜ਼ ਦੀਆਂ ਜਿਹੜੀਆਂ ਕਿ ਚਾਹੇ ਜੂਨੀਅਰ ਡਾਕਟਰ ਹੈ, ਚਾਹੇ ਸੀਨੀਅਰ ਡਾਕਟਰ ਹੈ, ਚਾਹੇ ਪ੍ਰਾਈਵੇਟ ਹਸਪੀਟਲਸ ਵਾਲੇ ਹੈ, ਜਿੱਥੇ ਆ ਕੇ ਰਿਲੇਟਿਵਸ ਵੀ ਵਾਇਲੈਂਸ ਕਰਦੇ ਨੇ, ਤਾਂ ਉਹ ਸਾਰੀਆਂ ਪ੍ਰੋਬਲਮ ਸੋਲਵ ਹੋ ਸਕਦੀਆਂ ਨੇ। ਤੋ ਇਸ ਕਰਕੇ ਇੱਕ ਤਾਂ ਉਹ ਮੈਡੀਕਲ ਪ੍ਰੋਟੈਕਸ਼ਨ ਐਕਟ ਜਿਹੜਾ ਹੈਗਾ ਉਹ ਜ਼ਰੂਰ ਬਣਨਾ ਚਾਹੀਦਾ ਹੈਗਾ। ਉਹਦੇ ਨਾਲ ਸਾਰੇ ਡਾਕਟਰਸ ਕਾਫੀ ਸੇਫ ਹੋ ਜਾਣਗੇ। ਤੇ ਦੂਸਰਾ ਜਿਹੜਾ ਇਹਦੇ ਵਿੱਚ ਹੈਗਾ ਡਾਕਟਰਸ ਦਾ ਜਿਹੜੇ ਵਰਕਿੰਗ ਆਵਰ, ਡਾਕਟਰਸ ਦੇ ਲਈ ਜਿਹੜੇ ਡਿਊਟੀ ਤੇ ਉਹਨਾਂ ਲਈ ਰੂਮਸ, ਪ੍ਰਾਈਵੇਟ ਰੂਮਸ, ਉੱਥੇ ਸਿਕਿਉਰਿਟੀ ਗਾਰਡ, ਇਹ ਚੀਜ਼ਾਂ ਬਹੁਤ ਜ਼ਰੂਰੀ ਹੈਗੀਆਂ, ਕਿਉਂਕਿ ਇਸ ਵਕਤ ਜਿਹੜੀ ਲੋਕਾਂ ਦੀ ਮਾਨਸਿਕਤਾ ਹੈਗੀ ਹੈ ਉਹ ਕਿਸੇ ਦੀ ਕੋਈ ਪਤਾ ਨਹੀਂ ਲੱਗਦੀ ਵੀ ਉਹਦੀ ਕੀ ਹੈਗੀ ਹੈ। ਤੇ ਉਹ ਪਾਰਟਿਕੂਲਰਲੀ ਜਦੋਂ ਰਾਤ ਨੂੰ ਕਿਸੇ ਫੀਮੇਲ ਡਾਕਟਰ ਨੂੰ ਜਾਂ ਕਿਸੇ ਫੀਮੇਲ ਸਟਾਫ ਨਰਸ ਨੂੰ ਇਕੱਲਿਆਂ ਦੇਖਦੇ ਆ ਤਾਂ ਉਹ ਫਿਰ ਇਹ ਬੁਰੇ ਖਿਆਲਾਤ ਆ ਕੇ ਤੇ ਉਹ ਕੋਈ ਨਾ ਕੋਈ ਗਲਤ ਕੰਮ ਕਰ ਜਾਂਦੇ ਆ।
ਡਾਕਟਰ ਸਾਹਿਬ, ਇੱਕ ਤਰਾਸਦੀ ਇਹ ਵੀ ਹੈ ਕਿ ਚਲੋ ਆਪਾਂ ਵੀ ਉਹਦੇ ਵਿੱਚ ਹੋ ਸਕਦਾ ਸ਼ਾਮਲ ਹੋਈਏ ਕਿ ਜਦੋਂ ਕੋਈ ਵੱਡੀ ਘਟਨਾ ਹੋ ਜਾਂਦੀ ਹੈ ਦੇਸ਼ ਵਿੱਚ, ਉਦੋਂ ਸਾਰੇ ਕੁਝ ਨਾ ਕੁਝ ਆਪਣਾ ਯੋਗਦਾਨ ਪਾਉਣ ਲੱਗਦੇ ਆ। ਕਿਉਂ ਨਾ ਕਿ ਘਟਨਾਵਾਂ ਹੋਣ ਹੀ ਨਾ, ਉਸ ਦਾ ਐਟਮੋਸਫੇਅਰ ਤਿਆਰ ਕਿਵੇਂ ਹੋਊਗਾ ਤੁਹਾਡੇ ਹਿਸਾਬ ਨਾਲ?
ਐਟਮੋਸਫੀਅਰ ਤਾਂ ਜੀ ਤੇਰੀ ਦੇਖੋ ਤੁਸੀਂ ਫੋਰਨ ਦੇ ਵਿੱਚ ਮੈਂ ਹਰ ਸਾਲ ਹੀ ਆਪਦੀ ਬੇਟੀ ਕੋਲੇ ਯੂਕੇ ਜਾਣਾ ਹੈਗਾ, ਤਾਂ ਉੱਥੇ ਕੋਈ ਘਟਨਾ ਹੁੰਦੀ ਨੀ ਗੀ। ਉੱਥੇ ਰਾਤ ਨੂੰ 2-2 ਵਜੇ ਵੀ ਹਾਂਗਕਾਂਗ ਚੋਂ ਡਿਊਟੀਆਂ ਕਰਕੇ ਬੱਚੇ ਆਉਂਦੇ ਹੈਗੇ ਆ, ਲੰਡਨ ਦੇ ਵਿੱਚ ਵੀ ਕਰਕੇ ਆਉਂਦੇ ਨੇ। ਕੋਈ ਉੱਥੇ ਇਹ ਜੀ ਕੋਈ ਟਿਊਬ ਦੇ ਵਿੱਚ ਇਕੱਲੀ ਕੁੜੀ ਵੀ ਹੁੰਦੀ ਹੈਗੀ ਹੈ, ਤਾਂ ਉੱਥੇ ਕੋਈ ਇਹੋ ਜਿਹੀ ਐਸੀ ਗੱਲ ਨਹੀਂ। ਉੱਥੇ ਜੋ ਚੀਜ਼ ਹੁੰਦੀ ਹੈ ਵਿਦ ਕੰਸੈਂਟ ਹੁੰਦੀ ਹੈ। ਇੱਥੇ ਜਿਹੜਾ ਆਪਣੇ ਹੈਗਾ ਵੀ ਬਸ ਅਕੇਲਾ ਲੜਕੀ ਨੂੰ ਦੇਖ ਲਿਆ ਤੇ ਉਹ ਚਾਰ ਬੱਚੇ ਇਕੱਠੇ ਹੋ ਕੇ ਹਾਹਾਕਾਰ ਮਚਾ ਕੇ ਉਹ ਗੜਬੜ ਕਰ ਜਾਂਦੇ ਆ ਸਾਰਾ। ਜਿਹੜਾ ਕਿ ਮਤਲਬ ਉਹ ਹੁਣ ਦੇਖੋ ਕਿੰਨਾ ਬਰੂਟਲੀ ਉਹਦਾ ਮਰਡਰ ਕੀਤਾ, ਪਹਿਲਾਂ ਰੇਪ ਕੀਤਾ। ਤੇ ਇਸ ਕਰਕੇ ਸਾਰਾ ਜਿਹੜੀਆਂ ਚੀਜ਼ਾਂ ਹੈਗੀਆਂ ਇਹ ਸਾਰੀਆਂ ਮਾਨਸਿਕਤਾ ਨਾਲ ਜ਼ਿਆਦਾ ਕੰਸਰਨਡ ਹੈ।
ਜੀ ਜੀ
ਤੇ ਜਿਹੜਾ ਇੱਕ ਉੱਥੇ ਕੋਈ ਪ੍ਰੋਟੈਕਸ਼ਨ ਨਹੀਂ ਸੀਗੀ ਉਸ ਕਰਕੇ ਹੈ।
ਡਾਕਟਰੀ ਪੇਸ਼ੇ ਦੇ ਨਾਲ ਜੁੜਿਆਂ ਨੂੰ ਤੁਸੀਂ ਬਹੁਤ ਸਮਾਂ ਸੇਵਾਵਾਂ ਨਿਭਾਈਆਂ ਨੇ ਤੇ ਤੁਸੀਂ ਮੈਡੀਕਲ ਐਸੋਸੀਏਸ਼ਨ ਦਾ ਹਿੱਸਾ ਹੁੰਦਿਆਂ ਵੀ, ਕਿਉਂਕਿ ਜਿਹੜੇ ਆਗੂ ਹੁੰਦੇ ਆ ਉਹਨਾਂ ਦੀ ਜ਼ਿੰਮੇਵਾਰੀ ਹੋਰ ਜ਼ਿਆਦਾ ਵੱਧ ਜਾਂਦੀ ਹੈ। ਇੱਕ ਡਾਕਟਰ ਹੋਣ ਦੇ ਨਾਤੇ ਕੀ ਸਮਝਦੇ ਹੋ ਕਿ ਇਸ ਤਰ੍ਹਾਂ ਦੀ ਮਾਨਸਿਕਤਾ ਤਿਆਰ ਹੋਣ ਦੇ ਲਈ ਕਾਰਕ ਕੀ ਨੇ, ਮੁੱਖ ਕਾਰਨ ਕੀ ਨੇ ਕਿ ਇਸ ਤਰ੍ਹਾਂ ਦੀ ਮਾਨਸਿਕਤਾ ਦੇ ਵਿੱਚੋਂ ਲੰਘ ਜਾਂਦੀ ਹੈ ਦੁਨੀਆ?
ਮਾਨਸਿਕਤਾ ਦੇ ਕਾਰਨ ਤਾਂ ਬੇਸਿਕਲੀ ਇਹ ਹੈ ਵੀ ਹੁਣ ਜਿਹੜੀ ਇੰਡੀਵਿਜੂਅਲ ਸੁਸਾਇਟੀ ਹੋਈ ਜਾ ਰਹੀ ਹੈਗੀ ਹੈ। ਜਦੋਂ ਅਸੀਂ ਬਚਪਨ ਦੇ ਵਿੱਚ ਦੇਖਿਆ ਸੀਗਾ, ਚਾਰ ਪੰਜ ਬ੍ਰਦਰ ਸਿਸਟਰ ਹੁੰਦੇ ਸੀਗੇ, ਸਾਰੇ ਇਕੱਠੇ ਰਹਿੰਦੇ ਸੀਗੇ, ਕੋਈ ਉਹਦੇ 'ਚ ਅਸੀਂ ਇੱਕ ਦੂਜੇ ਨੂੰ ਪਿਆਰ ਕਰਦੇ ਸੀਗੇ, ਇੱਕ ਦੂਜੇ ਦਾ ਭਾਈਚਾਰਾ ਹੁੰਦਾ ਸੀਗਾ। ਹੁਣ ਜ਼ਿਆਦਾ ਇੰਡੀਵਿਜੂਅਲਿਜ਼ਮ ਆ ਰਹੀ ਹੈਗੀ ਹੈ ਤੇ ਬੱਚੇ ਜਿਹੜੇ ਨੇ ਉਹ ਜ਼ਿਆਦਾ ਸੈਲਫ ਸੈਂਟਰਡ ਹੋ ਕੇ ਖੜੂਸ ਜੇ ਹੋ ਰਹੇ ਨੇ, ਜਿਹੜੇ ਕਿ ਮਤਲਬ ਕਿਸੇ ਨਾਲ ਗੱਲ ਨਹੀਂ ਕਰਨਾ ਚਾਹੁੰਦੇ, ਸਾਰਾ ਦਿਨ ਆਪ ਹੀ ਮੋਬਾਈਲ ਤੇ ਚੈਟ ਕਰੀ ਜਾਂਦੇ ਆ, ਹੋਰ ਕੁਝ ਕਰੀ ਜਾਂਦੇ ਹੈਗੇ ਨੇ। ਤਾਂ ਉਹਨਾਂ ਦਾ ਜਿਹੜਾ ਹੈਗਾ ਮਾਈਂਡ ਸੈਟ ਹੋਰ ਹੀ ਤਰ੍ਹਾਂ ਦਾ ਬਣ ਗਿਆ।
ਜਿਸ ਦੇ ਵਿੱਚੋਂ ਤੁਹਾਨੂੰ ਲੱਗਦਾ ਕਿ ਇਸ ਤਰ੍ਹਾਂ ਦੀ ਸੋਚ ਪੈਦਾ ਹੋ ਰਹੀ ਹੈ ਜ਼ਿਆਦਾ?
ਇਸ ਤਰ੍ਹਾਂ ਦੀ ਸੋਚ ਪੈਦਾ ਹੋ ਰਹੀ ਹੈ।
ਜੀ, ਤੇ ਇੱਕ ਜਦੋਂ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰੀਆਂ, ਹੁਣ ਸਾਰੇ ਜਾਣਦੇ ਆ ਕਿ ਕਿੰਨੀ ਟ੍ਰੇਨੀ ਡਾਕਟਰ ਦੇ ਨਾਲ ਬਹੁਤ ਹੀ ਜ਼ਿਆਦਾ ਜਿਵੇਂ ਕਿ ਇੱਕ ਜ਼ੁਲਮ ਦੀ ਅੱਤ ਹੁੰਦੀ ਹੈ, ਉਹ ਅੱਤ ਕਰ ਦਿੱਤੀ ਗਈ। ਹੁਣ ਉਸ ਘਟਨਾ ਨੂੰ ਲੈ ਕੇ ਵੀ ਦੋ ਰਾਵਾਂ ਆਈਆਂ। ਹੁਣ ਤੇ ਪ੍ਰੋਟੈਸਟ ਕਰਨ ਵਾਲੇ ਡਾਕਟਰ ਸੀ, ਕਈ ਥਾਵਾਂ ਤੇ ਉਹਨਾਂ ਨੂੰ ਹੀ ਗਲਤ ਠਹਿਰਾਇਆ ਗਿਆ, ਉਹਨਾਂ ਉੱਤੇ ਉਲਟਾ ਹਮਲਾ ਹੋ ਗਿਆ, ਭੀੜ ਆਉਂਦੀ ਹੈ, ਕਰ ਜਾਂਦੀ ਹੈ ਹਮਲਾ, ਕੋਈ ਉਸ ਦੀ ਬਣਦਾ ਨਹੀਂ। ਕੋਈ ਸੈਂਟਰ ਜਿਹੜੀ ਗਵਰਨਮੈਂਟ ਆ ਉਹ ਸਟੇਟ ਦੇ ਉੱਤੇ ਪਾ ਰਹੀ ਹੈ, ਸਟੇਟ ਵਾਲੇ ਕਹਿੰਦੇ ਸੈਂਟਰ ਦਾ। ਤੁਹਾਨੂੰ ਸਮੱਸਿਆ ਦੇ ਵੱਲ ਹੱਲ ਕਰਦੇ ਹੋਏ ਕੋਈ ਦਿਖਾਈ ਦੇਣ ਦੀ ਕੋਈ ਕਿਧਰੋਂ ਆਸ ਬੱਝ ਰਹੀ ਹੈ ਕਿ ਕੋਈ ਸਹੀ ਗੱਲ ਵੀ ਕਰ ਰਿਹਾ?
ਮੇਰੇ ਹਿਸਾਬ ਨਾਲ ਤਾਂ ਇਹ ਹੁਣ ਪੋਲੀਟੀਕਲ ਇਸ਼ੂ ਬਣ ਗਿਆ ਇਸ ਕਰਕੇ ਸਾਨੂੰ ਤਾਂ ਕੋਈ ਇਹਦੇ 'ਚ ਆਸ ਨਹੀਂ ਲੱਗ ਰਹੀ ਵੀ ਕੋਈ ਸਾਨੂੰ ਸਰਕਾਰ ਨਿਆਂ ਦੇਗੀ।
ਮਤਲਬ ਤੁਹਾਨੂੰ ਲੱਗਦਾ ਕਿ ਰੌਲਾ ਜ਼ਿਆਦਾ ਹੈ?
ਨਹੀਂ, ਰੌਲਾ ਮਤਲਬ ਇਹ ਹੈ ਵੀ ਉਹ ਮਮਤਾ ਆਪ ਰੋਡ ਤੇ ਆ ਗਈ, ਜਿਹੜੀ ਕਿ ਸੀਐਮ ਆਫ the state ਹੈ ਤੇ ਸੈਂਟਰ ਵਾਲੇ ਚਾਹੁੰਦੇ ਹੈਗੇ ਆ ਵੀ ਅਸੀਂ ਉਹਨੂੰ ਹਟਾ ਦਈਏ। ਉਹ ਇਸ ਕਰਕੇ ਪੋਲੀਟੀਕਲ ਇਸ਼ੂ ਜਿਹਾ ਬਣ ਗਿਆ ਹੈਗਾ, ਇਹਦੇ 'ਚ ਡਾਕਟਰ ਤਾਂ ਪਿੱਛੇ ਹੀ ਜਾਣੇ ਆ ਜੀ।
ਜੀ, ਤੁਹਾਨੂੰ ਲੱਗਦਾ ਇਹਦੇ 'ਚ ਨੁਕਸਾਨ ਅਲਟੀਮੇਟਲੀ ਡਾਕਟਰ ਦਾ ਹੋਊਗਾ?
ਸਾਡੇ ਡਾਕਟਰਾਂ ਦਾ ਹੀ ਹੈ।
ਜੀ ਜੀ ਤੇ ਜਿਹੜੇ ਡਾਕਟਰ ਪ੍ਰੋਟੈਸਟ ਤੇ ਰੋਸ ਵਜੋਂ ਗਏ ਆ, ਪਹਿਲਾਂ ਵੀ ਕਈ ਵਾਰੀ ਪ੍ਰੋਟੈਸਟ ਹੁੰਦੇ ਰਹੇ ਨੇ ਆਪਣੀਆਂ ਜਾਇਜ਼ ਮੰਗਾਂ ਨੂੰ ਲੈ ਕੇ। ਹੁਣ ਸਰਕਾਰਾਂ ਵੱਲੋਂ ਇੱਕ ਕੋਸ਼ਿਸ਼ ਹੈ, ਅਪੀਲ ਕੀਤੀ ਜਾ ਰਹੀ ਹੈ ਕਿ ਇੱਕ ਸੁਰੱਖਿਆ ਯਕੀਨੀ ਬਣਾਉਣ ਵਾਸਤੇ ਅਸੀਂ ਕਮੇਟੀ ਬਣਾ ਦਿੰਦੇ ਹਾਂ, ਪਰ ਡਾਕਟਰਾਂ ਨੂੰ ਅਪੀਲ ਹੈ ਕਿ OPD ਵੱਲ ਵਾਪਸ ਪਰਤਣ, ਕਈ ਮਰੀਜ਼ ਖੱਜਲ ਖੁਆਰ ਹੋ ਰਿਹਾ ਹੈ। ਇਸ ਸਥਿਤੀ ਦੇ ਵਿੱਚ ਡਾਕਟਰ ਜਾਂ ਐਸੋਸੀਏਸ਼ਨ ਲਈ ਫੈਸਲਾ ਲੈਣਾ ਕਿੰਨਾ ਕੁ ਔਖਾ ਹੁੰਦਾ ਹੈ ਕਿ ਕਿਹੜੇ ਪਾਸੇ ਨੂੰ ਜਾਈਏ?
ਨਹੀਂ, ਦੇਖੋ, ਜੇ ਜਿੱਥੋਂ ਤੱਕ IMA ਦਾ ਕੰਸਰਨ ਹੈ, ਅਸੀਂ ਤਾਂ ਸਿਰਫ ਇੱਕ ਦਿਨ ਦੀ 17 ਤਰੀਕ ਸਵੇਰ 6 ਵਜੇ ਤੋਂ ਲੈ ਕੇ 18 ਤਰੀਕ ਸਵੇਰ 6 ਵਜੇ ਤੱਕ ਹੜਤਾਲ ਕੀਤੀ ਹੈ। ਉਸ ਤੋਂ ਬਾਅਦ ਜਿਹੜੇ ਪ੍ਰਾਈਵੇਟ ਹਸਪੀਟਲਸ ਤੇ ਦੂਜੇ ਸਾਰੇ ਹੈਗੇ ਆ, ਉਹ ਵਰਕਿੰਗ ਕਰਨੀ ਉਹਨਾਂ ਨੇ ਸ਼ੁਰੂ ਕਰਤੀ ਹੈ। ਸਾਨੂੰ ਜੇ ਕੋਈ ਨਵੀਂ ਡਾਇਰੈਕਸ਼ਨ IMA headquarter ਤੋਂ ਆਏਗੀ ਤਾਂ ਅਸੀਂ ਉਸ ਨੂੰ ਫਾਲੋ ਕਰਾਂਗੇ। ਪਰ ਐਕਟ ਹੀ ਸਭ ਤੋਂ ਮਤਲਬ ਜਿਹੜੀ ਅੱਛੀ ਗੱਲ ਹੋਈ ਹੈਗੀ ਹੈ IMA ਦੇ ਨਾਲ, ਸਾਰੀਆਂ ਡੈਂਟਲ ਆਰਗੇਨਾਈਜੇਸ਼ਨ, ਦੂਸਰੀਆਂ ਆਰਗੇਨਾਈਜੇਸ਼ਨ ਤੇ ਸਾਰੇ faculty members of PGI, even director, ਦੂਜੇ ਫੋਰਟਿਸ, ਮੈਕਸ, ਸਾਰੇ ਬੜੇ ਹਸਪਤਾਲ ਸਭ ਸਾਡੇ ਨਾਲ ਜੁਆਇਨ ਕੀਤੇ। ਤਾਂ ਉਹਦਾ ਮਤਲਬ ਇਹ ਸੀਗਾ ਵੀ ਹਰ ਇੱਕ ਦੇ ਦਿਲ ਦੇ ਵਿੱਚ ਇੱਕ ਦਰਦ ਸੀਗਾ। ਸਾਡੇ ਕਰਕੇ ਨਹੀਂ ਕੀਤੇ, ਉਹ ਇੱਕ ਬੱਚੀ ਕਰਕੇ ਕੀਤੇ, ਤਾਂ ਕਿ ਉਹ ਇਹ ਪ੍ਰੈਜ਼ੈਂਟ ਕਰ ਸਕਣ ਵੀ ਅਸੀਂ ਬੱਚਿਆਂ ਦੇ ਨਾਲ ਖੜੇ ਹਾਂ।
ਜੀ ਜੀ
ਤੇ ਅਸੀਂ ਤਾਂ ਸਿਰਫ ਇਹ ਇੱਕ ਦਿਨ ਦੀ ਕੀਤੀ ਹੈ। ਜਿਹੜੇ ਯੰਗ ਬੱਚੇ ਹੈਗੇ, ਇਹਨਾਂ ਨਾਲ ਗਵਰਨਮੈਂਟ ਆਸ਼ਵਾਸਨ ਦੇ ਦੇ ਵੀ ਹਾਂ ਜੀ, ਅਸੀਂ ਇਹਦਾ ਤਹਿ ਤੱਕ ਜਾਵਾਂਗੇ ਤੇ ਅਸੀਂ ਇਹਨੂੰ ਠੀਕ ਕਰਾਂਗੇ, ਤਾਂ ਬੱਚੇ ਸਮਝ ਜਾਣਗੇ। ਬੱਚੇ ਤਾਂ ਉਦੋਂ ਹੀ ਸਮਝ ਜਾਂਦੇ ਆ।
ਜੀ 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 ਇੱਕ ਗੱਲ ਦੀ ਹੋਰ ਚਰਚਾ ਬਹੁਤ ਹੈ ਇਸ ਘਟਨਾ ਤੋਂ ਬਾਅਦ ਦੀ, ਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਦੇ ਲਈ ਬਹੁਤੀ ਵਾਰ, ਕਿਉਂਕਿ ਕਈ ਤਰ੍ਹਾਂ ਦੀ ਮਾਨਸਿਕਤਾ ਦੇ ਲੋਕ ਹੁੰਦੇ ਆ, ਹਰੇਕ ਦਾ ਆਪੋ ਆਪਣਾ ਵਿਚਾਰ ਹੋ ਸਕਦਾ ਹੈ, ਕਹਿੰਦੇ ਕਿ ਇੱਕ ਤੇ ਅੱਧੀ ਰਾਤ ਨੂੰ ਕੰਮ ਕਰਨ ਦੀ ਲੋੜ ਨਹੀਂ ਹੈ, ਇੱਕ ਤੇ ਉਹ ਕਹਿੰਦੇ ਕਿ ਉਹਦੇ ਤੇ ਘੰਟਾ ਵੱਜੇ, ਇੱਕ ਦੂਸਰਾ ਅੱਧੀ ਰਾਤ ਨੂੰ ਕੁੜੀਆਂ ਕਿਸ ਤਰ੍ਹਾਂ ਦਾ ਪਹਿਰਾਵਾ ਪਹਿਨ ਕੇ ਬਾਹਰ ਨਿਕਲਦੀਆਂ, ਇਸ ਤਰ੍ਹਾਂ ਦੀ ਵੀ ਕਈ ਟਿੱਪਣੀਆਂ ਕਰ ਰਹੇ। ਹਾਲਾਂਕਿ ਉਹ ਅਸਲੀ ਕਾਰਨਾਂ ਵੱਲ ਝਾਤ ਘੱਟ ਤੇ ਇਹਦੇ ਉੱਤੇ ਚਰਚਾ ਵੱਧ ਕਰ ਰਹੇ ਆ। ਤੁਹਾਨੂੰ ਕੀ ਲੱਗਦਾ ਕਿ ਕੁਝ ਕੁ ਸੈਕਸ਼ਨ ਹੈ, ਜਾਂ ਫਿਰ ਤੁਹਾਨੂੰ ਲੱਗਦਾ ਹੈ ਕਿ ਨਹੀਂ, ਇਸ ਤਰ੍ਹਾਂ ਦੀ ਸੋਚ ਵੀ ਸੋਸ਼ਲ ਮੀਡੀਆ ਦੇ ਜ਼ਰੀਏ ਭਾਰੂ ਹੋਈ ਪਈ ਹੈ?
ਦੇਖੋ ਜੀ, ਇਹ ਤਾਂ ਜਦੋਂ ਕੋਈ ਇਨਸੀਡੈਂਸ ਹੁੰਦਾ ਹੈ, ਉਦੋਂ ਹਰ ਇੱਕ ਤਰ੍ਹਾਂ ਦੇ ਲੋਕ ਹੁੰਦੇ ਹੈ। ਕਈ ਬੰਦੇ ਕਿਸੇ ਤਰ੍ਹਾਂ ਕੀ ਲੈਂਦੇ ਹੈ। ਤੁਸੀਂ ਇਹ ਜਿਹੜੀਆਂ ਡਰੈਸ ਹੈ, ਇਹ ਤੁਸੀਂ ਚੰਡੀਗੜ੍ਹ ਦੇ ਵਿੱਚ ਜਿੱਥੇ ਬੱਚੇ ਪੀਜੀਸ 'ਚ ਰਹਿੰਦੇ ਹੈ, ਉੱਥੇ ਸ਼ਾਮ ਨੂੰ ਮੁੰਡੇ ਕੁੜੀਆਂ ਜਦੋਂ ਨਿਕਲਦੇ ਹੈਗੇ ਆ, ਉਹਨਾਂ ਦੀਆਂ ਡਰੈਸਿਸ ਦੇਖਣ ਵਾਲੀਆਂ ਹੈਗੀਆਂ। ਮਤਲਬ ਮੈਂ ਬੀਇੰਗ 74 ਇਅਰਸ ਓਲਡ, ਤਾਂ ਉਹ ਤੁਹਾਨੂੰ ਇਹ ਲੱਗਦਾ ਵੀ ਇਹ ਕੱਛੇ ਜੇ ਪਾ ਕੇ ਤੁਰੀਆਂ ਫਿਰਦੀਆਂ ਮੁੰਡੇ ਵੀ ਉਵੇਂ ਤੁਰੇ ਫਿਰਦੇ ਆ ਤੇ ਉੱਪਰ ਇੱਕ ਛੋਟੇ ਛੋਟੇ ਜਿਹੇ ਟੌਪ ਪਾਏ ਆ। ਮਤਲਬ ਇਹ ਹੁਣ ਡਰੈਸ ਜਿਹੜੀ ਹੈ, ਇਹ ਸਾਰਿਆਂ ਦੀ ਆਮ ਹੈ। ਇਹ ਡਾਕਟਰਾਂ ਦੀ ਜਿਹੜੀ ਹੈਗੀ ਹੈ, ਜੇ ਤੁਸੀਂ ਕਹਿੰਦੇ ਹੋ, ਡਾਕਟਰ ਤਾਂ ਉੱਥੇ ਕੰਮ ਕਰਦੀ ਹੈਗੀ ਹੈ, ਉਹਨੇ ਨਾ ਤਾਂ ਕੋਈ ਹੱਥ ਦੇ ਵਿੱਚ ਚੂੜੀ ਪਾਉਣੀ ਹੈ, ਨਾ ਕੋਈ ਉਹਨੇ ਹੋਰ ਚੀਜ਼ ਪਾਉਣੀ ਹੈ, ਗਲੇ 'ਚ ਪਾਉਣੀ ਹੈ, ਨਾ ਉਹਨੇ ਕੰਨਾਂ ਦੇ ਵਿੱਚ ਕੁਝ ਪਾਉਣਾ ਹੈ। ਉਹ ਤਾਂ ਆਪਦੇ ਕੰਮ ਤੇ ਮਸਤ ਹੈ। ਤਾਂ ਇਸ ਕਰਕੇ ਉਹਨੇ ਤਾਂ ਇਹ ਇੱਕ ਕੋਈ ਪਾਇਆ, ਇੱਕ ਉੱਤੇ ਕੋਟ ਪਾਇਆ ਜਾਂ ਕੋਟ ਨਹੀਂ ਪਾਇਆ, ਤਾਂ ਉਸ ਤਰ੍ਹਾਂ ਕੰਮ ਕਰ ਰਹੀ ਹੈਗੀ ਹੈ। ਤਾਂ ਇਸ ਕਰਕੇ ਕੋਈ ਉੱਥੇ ਉਹ ਕੋਈ ਡਰੈਸ ਅਪ ਹੋ ਕੇ ਜਾਂ ਉਹ ਕੋਈ ਬਿਊਟੀਸ਼ੀਅਨ ਕੋਲੇ ਜਾ ਕੇ ਤਾਂ ਡਿਊਟੀ ਨਹੀਂ ਕਰ ਰਹੀ।
ਜੀ ਜੀ
ਤੇ ਇਹ ਤਾਂ ਸਿਰਫ ਉਹ ਜਿਹੜੇ ਤੁਹਾਨੂੰ ਦੱਸੀ ਨੇ, ਜਿਨ੍ਹਾਂ ਨੇ ਕ੍ਰਿਟਿਸਾਈਜ਼ ਕਰਨਾ ਉਹਨਾਂ ਨੇ ਕ੍ਰਿਟਿਸਾਈਜ਼ ਕਰੀ ਜਾਣਾ, ਜਿਨ੍ਹਾਂ ਨੇ ਇਹ ਲੈਣਾ ਹੈਗਾ ਵੀ ਇਹ ਨੋਬਲ ਪ੍ਰੋਫੈਸ਼ਨ ਹੈ, 72 72 ਘੰਟੇ ਬੱਚੇ ਡਿਊਟੀਆਂ ਕਰਕੇ ਤੇ ਉਹਨਾਂ ਨਾਲ ਫੇਰ ਰੇਪ ਹੋ ਜੇ, ਕੱਲਾ ਰੇਪ ਨਾ ਹੋਵੇ ਤਾਂ ਉਹਨੂੰ ਇੰਨਾ ਬਰੂਟਲੀ ਮਰਡਰ ਕੀਤਾ ਜਾਵੇ, ਉਹ ਉਸ ਚੀਜ਼ ਨੂੰ ਤੁਸੀਂ ਜੇ ਉਸ ਢੰਗ ਨਾਲ ਦੇਖਣਾ ਤਾਂ ਉਸ ਢੰਗ ਨਾਲ ਦੇਖ ਲਓ।
ਜਿਵੇਂ ਤੁਸੀਂ ਖੁਦ ਜ਼ਿਕਰ ਕੀਤਾ ਜੀ, ਮੇਰਾ ਇਹ ਆਖਰੀ ਸਵਾਲ ਹੈ ਕਿ 72 72 ਘੰਟੇ ਦੀਆਂ ਵੀ ਡਿਊਟੀਆਂ ਹੁੰਦੀਆਂ, ਤੇ ਜਿਹੜੇ ਮੈਡੀਕਲ ਦੇ ਸਟੂਡੈਂਟ ਹੈ ਖਾਸ ਕਰਕੇ ਬਾਕੀ ਸਟੂਡੈਂਟਸ ਦੇ ਮੁਕਾਬਲੇ, ਕੀ ਉਹਨਾਂ ਦੀ ਸਟੱਡੀ ਦਾ ਬੋਝ, ਕੰਮ ਕਰਨ ਦਾ ਬੋਝ, ਉਹ ਬਹੁਤ ਸਾਰਾ ਮਾਨਸਿਕ ਤਣਾਅ ਵੀ ਹੁੰਦਾ, ਜਿਹਦੇ ਕਰਕੇ ਕਈ ਵਾਰੀ ਬੱਚੇ ਖੁਦ ਵੀ ਗਲਤ ਸਟੈਪ ਚੁੱਕ ਲੈਂਦੇ ਆ?
ਨਹੀਂ ਜੀ, ਉਹ ਤਾਂ ਵਿਚਾਰਿਆਂ ਨੂੰ ਨੀਂਦ ਲੈਣ ਦੇ ਵੀ ਟਾਈਮ ਨਹੀਂ ਮਿਲਦਾ ਜੀ। ਰੋਟੀ ਖਾਣ ਲਈ ਟਾਈਮ ਨਹੀਂ ਮਿਲਦਾ, ਉਹ ਗਲਤ ਸਟੈਪ ਕੀ ਚੱਕ ਲੈਣਗੇ? ਹਾਂ, ਉਹ ਸੁਸਾਈਡ ਕਰ ਲੈਂਦੇ ਆ ਕਈ ਵਾਰੀ।
ਮੇਰਾ ਇਸ਼ਾਰਾ ਉਸ ਪਾਸੇ ਸੀ ਕਿ ਬਹੁਤ ਬਹੁਤ ਸਾਰੀਆਂ ਘਟਨਾਵਾਂ, ਚਾਹੇ ਆਪਣੇ ਪੀਜੀਆਈ ਜਾਂ ਪੰਜਾਬ ਦੇ ਕਈ ਹਸਪਤਾਲਾਂ ਤੋਂ, ਕਈ ਵਾਰੀ ਮੈਡੀਕਲ ਕਾਲਜਾਂ ਤੋਂ ਖਬਰਾਂ ਆਉਂਦੀਆਂ ਇਸ ਤਰ੍ਹਾਂ ਦੀਆਂ।
ਹਾਂ, ਉਹ ਸੁਸਾਈਡ ਕਰ ਲੈਂਦੇ ਆ ਜੀ ਜਦੋਂ ਇੰਨਾ ਫਿਰ ਪ੍ਰੈਸ਼ਰ ਹੋ ਜਾਂਦਾ।
ਤੇ ਇਸ ਪ੍ਰੈਸ਼ਰ ਨੂੰ ਘਟਾਉਣ ਦੇ ਲਈ ਤੁਹਾਨੂੰ ਕੀ ਲੱਗਦਾ, ਨਿੱਜੀ ਤਜਰਬੇ 'ਚ ਕੀ ਕਹਿਣਾ ਚਾਹੋਗੇ, ਜੇ ਸਰਕਾਰ ਨੇ ਪਾਲਿਸੀ ਬਣਾਉਣੀ ਹੋਵੇ ਤਾਂ ਇਹ ਕਿਵੇਂ ਘਟਾਇਆ ਜਾ ਸਕਦਾ ਬੋਝ?
ਨਿੱਜੀ ਤਜਰਬੇ ਦੇ ਵਿੱਚ ਤਾਂ ਜੀ ਅਸੀਂ ਤਾਂ ਇਹ ਕਹਿੰਦੇ ਹੈਗੇ ਆ ਵੀ ਮੈਂ ਸਰਕਾਰੀ ਨੌਕਰੀ 'ਚ ਰਿਹਾ ਹੈਗਾ ਅਬਾਊਟ 25 ਇਅਰਸ, 28 ਇਅਰਸ। ਉਦੋਂ ਸਾਡੀਆਂ ਜਿਹੜੀਆਂ ਪੇ ਸਕੇਲ ਬੜੇ ਅੱਛੇ ਹੁੰਦੇ ਸੀਗੇ। ਡਾਕਟਰਾਂ ਦੀ ਪੂਰੀ ਇੱਜ਼ਤ ਕਰਦੇ ਸੀਗੇ, ਐਨਪੀਏ ਹੁੰਦਾ ਸੀਗਾ, ਰੂਰਲ ਏਰੀਆ ਅਲਾਉਂਸ ਹੁੰਦਾ ਸੀਗਾ, ਬਾਰਡਰ ਏਰੀਆ ਅਲਾਉਂਸ ਹੁੰਦਾ ਸੀਗਾ। ਤਾਂ ਉਹ ਸਾਰੀਆਂ ਜਿਹੜੀਆਂ ਚੀਜ਼ਾਂ ਸੀਗੀਆਂ ਤਾਂ ਕਿ ਡਾਕਟਰ ਨੌਕਰੀ ਨੂੰ ਜੁਆਇਨ ਕਰਨ। ਹੁਣ ਜਿਵੇਂ ਜਿਵੇਂ ਪੀਰੀਅਡ ਆ ਰਿਹਾ ਹੈਗਾ, ਨੌਕਰੀਆਂ ਦੀਆਂ ਤਨਖਾਹਾਂ ਜਿਹੜੀਆਂ ਹੈਗੀਆਂ ਗਵਰਨਮੈਂਟਾਂ ਸਾਰੀਆਂ ਨੇ ਘਟਾਤੀਆਂ। ਉਹ ਈਵਨ ਇੱਕ ਕਲੈਰੀਕਲ ਸਟਾਫ ਦੇ ਮੁਕਾਬਲੇ 'ਚ ਕਰਤੀਆਂ। ਜਦ ਕਿ ਇੱਕ ਕਲਰਕ ਜਿਹੜਾ ਹੈਗਾ ਉਹ ਬੀਏ ਕਰਕੇ ਲੱਗਦਾ ਹੈਗਾ, ਸਾਡਾ ਡਾਕਟਰ ਜਿਹੜਾ ਹੈਗਾ ਪ੍ਰੀ ਮੈਡੀਕਲ ਤੋਂ ਬਾਅਦ 4.5 ਸਾਲ ਪੜ੍ਹਦਾ ਹੈਗਾ, ਫਿਰ 1 ਸਾਲ ਦੀ ਇੰਟਰਨਸ਼ਿਪ ਕਰਦਾ ਹੈਗਾ, ਫਿਰ ਉਹ ਡਾਕਟਰੀ ਦੀ ਨੌਕਰੀ ਲਈ ਐਲੀਜੀਬਲ ਹੁੰਦਾ ਹੈ। ਪਰ ਉਹ ਫਿਰ 3 ਸਾਲ ਐਮਡੀ ਵੀ ਕਰਦਾ ਹੈਗਾ। ਤਾਂ ਉਹ ਐਮਡੀ ਡਾਕਟਰ ਨੂੰ ਇੱਕ ਤੁਸੀਂ 9 ਸਾਲ ਜਿਹੜਾ ਪੜ੍ਹਦਾ ਹੈਗਾ ਉਹਨੂੰ ਤੁਸੀਂ ਇੱਕ ਬੀਏ ਦੇ ਮੁਤਾਬਕ ਪੇ ਸਕੇਲ ਦਿੰਦੇ ਹੋ ਤਾਂ ਉਹ ਮਤਲਬ ਠੀਕ ਨਹੀਂ ਰਹਿੰਦਾ। ਪ੍ਰਾਈਵੇਟ ਦੇ ਵਿੱਚ ਜਦੋਂ ਜਾਂਦਾ ਹੈ ਤਾਂ ਉਹਨੂੰ ਪ੍ਰਾਈਵੇਟ ਦੇ ਵਿੱਚ ਬਹੁਤ ਪੈਸੇ ਮਿਲ ਜਾਂਦੇ ਆ। ਤਾਂ ਉਹ ਇਸ ਕਰਕੇ ਇਹ ਜਿਹੜਾ ਡਿਫਰੈਂਸ ਹੈ, ਇੱਕ ਤਾਂ ਇਹ ਸਰਕਾਰ ਨੂੰ ਦੂਰ ਕਰਨਾ ਚਾਹੀਦਾ ਹੈ। ਤੇ ਦੂਸਰੀਆਂ ਜਿਹੜੀਆਂ ਹੈਗੀਆਂ, ਜਿਵੇਂ ਦੂਸਰੀਆਂ ਸਰਵਿਸਿਜ਼ ਦੇ ਵਿੱਚ ਸਾਰੇ ਆਫੀਸਰਸ ਨੂੰ ਫੈਸਿਲਿਟੀਜ਼ ਹੈਗੀਆਂ, ਸਰਕਾਰੀ ਗੱਡੀਆਂ ਹੈਗੀਆਂ, ਕਲਾਸ 4 ਮਿਲਦੇ ਹੈ, ਅੱਛੀ ਅਕਮੋਡੇਸ਼ਨ ਮਿਲਦੀ ਹੈ, ਅੱਛਾ ਐਨਵਾਇਰਮੈਂਟ ਮਿਲਦਾ ਹੈ। ਈਵਨ ਤੁਸੀਂ ਦੇਖਿਆ ਹੋਣਾ ਸਰਵਿਸ ਦੇ ਵਿੱਚ ਐਸਸੀ ਜਾਂ ਚੀਫ ਜਾਂ ਉਹਨਾਂ ਦੇ ਵੀ ਕਿਸੇ ਨੂੰ ਏਸੀ ਅਲਾਊਡ ਹੈ, ਕਿਸੇ ਨੂੰ ਕੂਲਰ ਅਲਾਊਡ ਹੈ, ਉਹਦੇ ਮੇਜ਼ ਦਾ ਸਾਈਜ਼ ਕੀ ਹੈ। ਸਾਡੇ ਇਹ ਚੀਜ਼ਾਂ ਜਿਹੜੀਆਂ ਡਾਕਟਰਾਂ ਦੇ ਵਿੱਚ ਕੋਈ ਵੀ ਨਹੀਂ ਹੈਗੀਆਂ। ਉਹ ਡਾਕਟਰ ਜਿਹੜੇ ਆਪਦੇ ਆਪ ਨੂੰ, ਜਿਹੜੇ ਅਸੀਂ ਅੱਗੇ ਕਹਿੰਦੇ ਸੀਗੇ ਵੀ ਅਸੀਂ ਸਾਡਾ ਡੀਸੀ ਤੇ ਸਿਵਲ ਸਰਜਨ ਬਰਾਬਰ ਹੈ, ਹੁਣ ਸਿਵਲ ਸਰਜਨ ਦਾ ਸਾਡਾ ਇੱਕ ਮੇਰਾ ਖਿਆਲ ਹੈਗਾ ਵੀ ਤਹਿਸੀਲਦਾਰ ਨਾਲੋਂ ਵੀ ਘੱਟ ਪਾਵਰ ਹੈ। ਤਹਿਸੀਲਦਾਰ ਵੀ ਉਹਦੀ ਚੈਕਿੰਗ 'ਚ ਆ ਜਾਂਦਾ ਹੈ।
ਜੀ ਜੀ, ਆ ਪਿੱਛੇ ਜੇ ਇੱਕ ਮਾਮਲਾ ਸਾਹਮਣੇ ਆਇਆ ਹੀ ਹੈ ਲੁਧਿਆਣਾ ਸਿਵਲ ਸਰਜਨ ਤੋਂ।
ਹਾਂਜੀ। ਤੇ ਇਸ ਕਰਕੇ ਇਹ ਸਾਰੀਆਂ ਜਿਹੜੀਆਂ ਡਿਸਕ੍ਰਿਪੈਂਸੀਜ਼ ਹੋ ਜਾਂਦੀਆਂ, ਫਿਰ ਇਹ ਜਦੋਂ ਬੰਦੇ ਨੂੰ ਲੱਗਦਾ ਹੁਣ ਮੇਰੇ ਬੱਚੇ ਦੋਨੇ ਡਾਕਟਰ ਬਣੇ ਹੀ ਨਹੀਂਗੇ। ਤੇ ਇਸ ਕਰਕੇ ਇਹ ਜਿਹੜੀਆਂ ਹੌਲੀ ਹੌਲੀ ਇਹ ਪ੍ਰੋਫੈਸ਼ਨ ਜਿਹੜਾ ਹੈਗਾ ਇਹ ਖਤਮ ਹੋ ਰਿਹਾ। ਤਾਂ ਉਹ ਖਤਮ ਹੋਣ ਦੇ ਨਾਲ ਆਪਣਾ ਹੀ ਕੰਟਰੀ ਦਾ ਹੀ ਨੁਕਸਾਨ ਹੈ, ਕਿਉਂਕਿ ਜੇ ਪੜ੍ਹੇ ਲਿਖੇ ਜਾਂ ਅੱਛੇ ਬੱਚੇ ਜਿਹੜੇ ਇੰਟੈਲੀਜੈਂਟ ਆ ਉਹ ਡਾਕਟਰ ਨਹੀਂ ਬਣਨਗੇ ਤਾਂ ਡੇ ਬਾਈ ਡੇ ਜਿਹੜਾ ਹੈਗਾ ਪ੍ਰੋਫੈਸ਼ਨ ਫਿਰ ਪਿੱਛੇ ਜਾਏਗਾ।
ਜੀ ਡਾਕਟਰ ਸਾਹਿਬ, ਤੁਸੀਂ ਸਾਡੇ ਨਾਲ ਜੁੜ ਕੇ ਬਹੁਤ ਕੀਮਤੀ ਵਿਚਾਰ ਤੇ ਸਾਂਝਾਂ ਪਾਈਆਂ ਨੇ ਜੀ, ਬਹੁਤ ਸ਼ੁਕਰੀਆ ਜੀ।
Thank you sir, thank you.